ਉਧਰ ਉਧਰੋਂ ਪਵਾ ਲੱਗੀ ਆਪਾਂ ਕਾਉ ਚੱਕ ਲਓ ਉੱਪਰ ਲੈ ਫੜ ਓਏ, ਪਾ ਦੇ ਜਾ ਕੇ ਉੱਪਰ।
ਕਿਵੇਂ?
Hello and welcome guys, I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਗਾਇਜ਼ ਆਪਾਂ ਹੀ ਬੜੇ ਘੈਂਟ ਆ। ਤੇ ਅੱਜ ਆਪਾਂ ਹਲ ਮਾਰ ਰਹੇ ਹਾਂ ਖੇਤ 'ਚ ਤੇ ਕੱਖ ਬੀਜਾਂਗੇ ਆਪਾਂ ਆਪਣੇ ਪੱਠੇ। ਆਪਾਂ ਚੱਲਦੇ ਆਂ, ਉਹ ਰਹੇ ਆਪਣੇ ਖੇਤ। ਇੱਕ ਇੱਕ ਕਨਾਲ ਆਪਣੀ ਰੋਣੀ ਕਰੀ ਹੋਈ, ਸਟਾਰਟ ਕਰ ਦਈਏ, ਚੱਲਦੇ ਆਂ। ਚਲੋ ਹਲ ਤਾਂ ਚੱਲਦੇ ਚੱਕੇ ਹੋਏ ਉੱਪਰ ਹੋਏ ਨੇ, ਬਸ ਬਹੁਤ ਨੇ ਨੀਵੇਂ। ਆਹ ਕਨਾਲ ਬਾਣੀ ਆਪਾਂ ਨੇ ਬਾਈ, ਇੱਕ ਇੱਕ ਕਨਾਲ, ਇੱਕ ਕਨਾਲ ਗਿੱਲਾ ਦੇਖੋ, ਦੇਖੋ ਗੁਰਸ਼ਾਨ ਕਿੰਨਾ ਗਿੱਲਾ, ਚੱਲ ਜੂ ਕੰਮ, ਕੱਟੇ ਆ ਗਿੱਲਾ ਦਾ।
ਤਾਂ ਮਿੱਤਰੋ ਕਹਿੰਦੇ ਹਲੇ ਤੱਕ ਆਪਾਂ ਦੇਖਦੇ ਹਾਂ ਕਨਾਲ ਵੀ ਗਿੱਲੀ ਹੈ ਕਿ ਸੁੱਕੀ ਹੈ। ਤਾਂ ਦੇਖਦੇ ਹਾਂ ਫਿਰ ਕਿਵੇਂ ਦੀ ਹੈ ਕਨਾਲ। ਕਹਿੰਦੇ ਝੋਟਾ ਕਿੱਥੇ ਦੱਬਦਾ ਬਈ, ਇਹ ਚੱਕਦੇ ਨਹੀਂ ਉਹ ਤੇ ਕੀ ਪੱਤ ਜੇ ਬੱਚੀ ਜਾਂਦੇ ਨੇ। ਤਾਂ ਮਿੱਤਰੋ ਫਿਰ ਕੰਮ ਪੁੱਠਾ ਹੋ ਗਿਆ ਤੇ ਕਹਿੰਦੇ ਭੁੱਲ ਗਏ ਤੀ ਛਿੱਟਾ ਮਾਰਨਾ। ਹੁਣ ਛਿੱਟਾ ਮਾਰ ਕੇ ਬਾਅਦ ਚ ਹਲ ਮਾਰਦੇ ਆ, ਫਿਰ ਚੱਲਦੇ ਆ ਛਿੱਟਾ ਪਾਉਣ। ਚਲੋ
ਹਟ ਜਾ, ਮੈਂ ਮਾੜਾ ਜਿਹਾ ਮਾਰਿਆ ਮੈਂ ਪਹਿਲਾਂ, ਇੰਨਾ ਕੁ ਸਾਰੇ ਚ ਮਾਰਾਂਗੇ, ਫਿਰ ਆਹ ਸਾਰਾ ਪਾਣਾ ਆਪਾਂ ਨੇ ਇੱਥੇ।
ਹਲੇ ਇੰਨਾ ਪਿਆ ਵੀਰ ਮਿੱਤਰੋ, ਸਾਰਾ ਪਾਵਾਂਗੇ ਆਪਾਂ।
ਝੋਲੀ ਲੈਣੀ ਭੁੱਲ ਕੇ, ਜੁਗਾੜ ਲਾਣਾ ਪਿਆ ਆਪਾਂ ਨੂੰ। ਆਹ ਗਿੱਲ ਚੈੱਕ ਕਰਾ ਦੇ ਕਿੰਨੀ ਕਾ
ਹੋਰ ਯਾਰ ਗਿੱਲੇ ਤਾਂ ਦੇਖ ਲਓ ਯਾਰ, ਗਿੱਲ ਗਿੱਲ
ਗਿੱਲ ਘੱਟ ਆ, ਤਾਂ ਕਰਕੇ ਪਹਿਲਾਂ ਸਿੱਧਾ ਮਾਰ ਰਹੇ ਸੀ, ਫਿਰ ਅਸੀਂ ਸਿੱਧਾ ਚੱਲਦੇ ਹਾਂ।
ਫਿਰ ਬਾਅਦ ਚੋਂ ਬੀਜ ਜਿਹੜੇ ਉਛਲਦੇ ਫਿਰਦੇ ਰਹਿੰਦੇ ਨੇ ਬਾਅਦ ਚੋਂ। ਤਾਂ ਮਿੱਤਰੋ ਫਿਰ ਹੁਣ ਛਿੱਟਾ ਮਾਰਨ ਚੱਲਦੇ ਆ। ਪਹਿਲਾਂ ਕੰਮ ਹੀ ਪੁੱਠਾ ਹੋ ਗਿਆ। ਆ ਜਿਹੜਾ ਬਾਈ ਖੜਿਆ ਇਹ ਕਹਿੰਦਾ ਮੈਨੂੰ ਮਾੜਾ ਮੋਟਾ ਆਈਡੀਆ ਸੀ, ਪਹਿਲਾਂ ਇਹ ਭੁੱਲ ਗਿਆ ਦੱਸਣਾ, ਬਾਅਦ ਚੋਂ ਮੈਨੂੰ ਯਾਦ ਆ ਗਿਆ।
ਤੂੰ ਐ ਨਾ ਬੋਲ ਓਏ, ਉਹ ਚੁੱਪ ਕਰ ਜਾ, ਬਸ ਦੁਬਾਰਾ ਬਣਾ ਵੀਡੀਓ, ਮੈਂ ਬਣਾਈ ਤੇਰੀ। ਚੱਲ ਬਸ।
ਤਾਂ ਮਿੱਤਰੋ ਛਿੱਟਾ ਵੱਜ ਗਿਆ, ਹੁਣ ਵਹਾਈ ਕਰਦੇ ਆ ਹਲ ਨਾਲ।
ਤੇ ਜਮੀ ਨਹੀਂ ਹੈਗੇ ਦਾਣੇ, ਉੱਥੇ ਮਾਰ ਦੀ ਵਿਛਾਣ ਐ ਖੜਕਾ ਕੇ ਜੇ ਮਾਰਿਆ ਕਰਿਆ ਕਰ ਮਾੜਾ ਜਿਹਾ ਇੱਕ ਇੱਕ ਐ ਇੱਕ ਜਗ੍ਹਾ ਤਾਂ। ਲੈ ਵੀ ਮੁੰਡਿਓ, ਹੁਣ ਮਾਰਦਾ ਛਿੱਟਾ, ਹੁਣ ਚੱਲਦਾ ਮੈਂ ਬਾਹਰ ਨੇ ਬੈਠੇ ਨਾਲ ਓਏ, ਬਹਿ ਜਾ, ਚੱਲਦੇ ਬੈਠੇ ਬਾਹ ਕੇ ਆਈਏ।
ਤਾਂ ਮਿੱਤਰੋ ਕਹਿੰਦੇ ਗਿੱਲ ਘੱਟ ਤੀ, ਤਾਂ ਕਰਕੇ ਹਲੇ ਉਹ ਕਰ ਰਹੇ ਸੀ, ਛਿੱਟਾ ਦੇ ਰਹੇ ਸੀ।
ਸਿੱਧਾ ਰੱਖਣਾ ਕੈਮਰਾ। ਹੋ ਗਿਆ।
ਦੇਖ ਲਓ ਮਿੱਤਰੋ, ਮਾੜੀ ਮੋਟੀ ਗਿੱਲ ਘੱਟ ਹੈ, ਨਹੀਂ ਤਾਂ ਜਾਂਦਾ ਤੂੜਾਂ ਪੱਟਦਾ।
ਰਹਿਣ ਦੇ।